ਇੱਕ ਮੰਨ ਕੇ ਚੱਲੀਏ ਆਪਾਂ HOUSE WIFE ਹੋ ਗਈ, ਇੱਕ ਹੋ ਗਏ STUDENT, ਇਹਨਾਂ ਵਾਸਤੇ ਤਾਂ ਇਹ ਚੀਜ਼ ਬਹੁਤ ਹੀ ਜ਼ਿਆਦਾ ਵਧੀਆ ਵਾ। 2 ਲੱਖ, 3 ਲੱਖ, 4 ਲੱਖ, 5 ਲੱਖ, 10 ਲੱਖ, ਤਾਂ ਤੁਸੀਂ ਮੰਨ ਕੇ ਚੱਲੋ 1 ਲੱਖ, 2 ਲੱਖ, 3 ਲੱਖ, 5 ਲੱਖ, 7 ਲੱਖ ਰੁਪਇਆ ਵੀ ਤੁਸੀਂ ਮਹੀਨੇ ਦਾ ਤੁਸੀਂ ਕਮਾ ਸਕਦੇ ਹੋ। ਇਹ ਆ ਵੀ ਤੁਸੀਂ ਇੱਕ ਵਾਰੀ ਕੰਮ ਤਾਂ ਸ਼ੁਰੂ ਕਰੋ, ਸਿਖਾਉਣ ਵਾਸਤੇ ਤੁਹਾਡਾ ਭਰਾ ਬੈਠਾ, ਤੁਸੀਂ ਇੱਕ ਵਾਰੀ ਕੰਮ ਸ਼ੁਰੂ ਕਰ ਦਿਓ। ਅਗਰ ਤੁਸੀਂ 1 ਲੱਖ ਰੁਪਈਆ ਤੁਸੀਂ ਕਮਾ ਸਕਦੇ ਹੋ ਸਿਰਫ 2 ਤੋਂ 3 ਘੰਟੇ ਕੰਮ ਕਰਕੇ। ਕੁਛ ਵੀ ਨਹੀਂ ਹੋਣਾ ਚਾਹੀਦਾ, ਚਾਹੇ ਤੁਸੀਂ ਵਿਹਲੇ ਹੋ ਜਾਂ ਤੁਸੀਂ ਅਨਪੜ੍ਹ ਹੋ ਨਾ ਜਮੀ, ਤੁਸੀਂ ਤਾਂ ਵੀ ਕੰਮ ਕਰ ਸਕਦੇ ਹੋ। 19,96,000 ਸਿਰਫ ਇੱਕ ਮਹੀਨੇ ਦੀ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਦੋਸਤੋ, ਅਗਰ ਤੁਸੀਂ ਗੌਰਮੈਂਟ ਜੋਬ ਕਰਦੇ ਹੋ ਜਾਂ ਫਿਰ ਤੁਸੀਂ ਪ੍ਰਾਈਵੇਟ ਜੋਬ ਕਰਦੇ ਹੋ ਜਾਂ ਫਿਰ ਤੁਸੀਂ HOUSE WIFE ਹੋ ਜਾਂ ਫਿਰ ਤੁਸੀਂ STUDENT ਹੋ ਜਾਂ ਫਿਰ ਤੁਸੀਂ ਕੋਈ ਹੋਰ ਕੰਮ ਕਰਦੇ ਹੋ ਜਾਂ ਫਿਰ ਬਿਲਕੁਲ ਵਿਹਲੇ ਹੋ, ਸੋ ਇਸ ਵੀਡੀਓ ਨੂੰ ਜ਼ਰੂਰ ਦੇਖਿਓ ਜੀ, ਕਿਉਂਕਿ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪੈਸੇ ਕਮਾਉਣ ਬਾਰੇ ਇੱਕ ਇਹੋ ਜਿਹੇ ਟੌਪਿਕ ਦੇ ਬਾਰੇ ਦੱਸਾਂਗਾ, ਅਗਰ ਤੁਸੀਂ ਉਹ ਕੰਮ ਕਰਦੇ ਹੋ ਨਾ ਤਾਂ ਤੁਸੀਂ ਮਹੀਨੇ ਦੇ ਬਹੁਤ ਹੀ ਵਧੀਆ, ਬਹੁਤ ਜ਼ਿਆਦਾ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਸਕਦੇ ਹੋ। ਸੋ ਉਹ ਕਿਹੜਾ ਕੰਮ ਆ, ਉਹਨੂੰ ਕਿਵੇਂ ਕਰਨਾ ਵਾ ਤੇ ਤੁਹਾਨੂੰ ਪੈਸੇ ਕਿਵੇਂ ਮਿਲਣਗੇ, ਉਹ ਪੂਰੀ ਡਿਟੇਲ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ ਤੇ ਵੀਡੀਓ ਨੂੰ ਸਕਿਪ ਬਿਲਕੁਲ ਵੀ ਨਾ ਕਰਕੇ ਦੇਖੋ। ਜੇ ਵੀਡੀਓ ਨੂੰ ਤੁਸੀਂ ਸਕਿਪ ਕਰਕੇ ਦੇਖੋਗੇ ਜੀ, ਤੁਹਾਨੂੰ ਕੁਝ ਵੀ ਸਮਝ ਨਹੀਂ ਆਉਣਾ ਹੈਗਾ। ਸੋ ਆਪਾਂ ਗੱਲ ਕਰਦੇ ਹਾਂ ਵੀ ਦੇਖੋ ਇਹਦੇ ਵਾਸਤੇ ਕੁਆਲੀਫਿਕੇਸ਼ਨ ਕੀ ਹੈ। ਇਹਦੇ ਵਾਸਤੇ ਕੋਈ ਕੁਆਲੀਫਿਕੇਸ਼ਨ ਨਹੀਂ ਚਾਹੀਦੀ। ਅਗਰ ਤੁਸੀਂ ਅਨਪੜ੍ਹ ਹੋ ਨਾ ਤਾਂ ਵੀ ਤੁਸੀਂ ਇਸ ਤੋਂ ਤੁਸੀਂ ਬਹੁਤ ਵਧੀਆ ਤੁਸੀਂ ਪੈਸੇ ਕਮਾ ਸਕਦੇ ਹੋ। ਬਹੁਤ ਸਾਰੇ ਮੇਰੇ ਭੈਣ ਭਰਾ ਇਹੋ ਜਿਹੇ ਨੇ ਜਿਹੜੇ ਮਤਲਬ ਵੀ ਮੈਨੂੰ ਫੋਨ ਕਰਕੇ ਕਹਿੰਦੇ ਨੇ, ਜ਼ਿਆਦਾਤਰ ਭੈਣਾਂ ਨੇ ਜਿਹੜੇ ਕਹਿੰਦੇ ਨੇ ਵੀਰ ਜੀ ਅਸੀਂ HOUSE WIFE ਹਾਂ ਵੀ ਸਾਡੇ ਵਾਸਤੇ ਕੋਈ ਕੰਮ ਦੱਸੋ, ਹਨਾ। ਸੋ ਉਹਨਾਂ ਨੂੰ ਵੀ ਮੈਂ ਇਹੀ ਸਲਾਹ ਦਊਂਗਾ ਵੀ ਤੁਸੀਂ ਇਹ ਕੰਮ ਚੁੱਪ ਚਪੀਤੇ ਕਰ ਲਓ, ਤੁਹਾਨੂੰ ਤੁਸੀਂ ਬਹੁਤ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। ਜਿਹੜੇ STUDENT ਨੇ, ਦੇਖੋ ਜਿਹੜੇ ਦੋ ਬੰਦੇ ਨੇ ਨਾ, ਦੇਖੋ ਇੱਕ ਮੰਨ ਕੇ ਚੱਲੀਏ ਆਪਾਂ HOUSE WIFE ਹੋ ਗਈ, ਇੱਕ ਹੋ ਗਏ STUDENT, ਇਹਨਾਂ ਵਾਸਤੇ ਤਾਂ ਇਹ ਚੀਜ਼ ਬਹੁਤ ਹੀ ਜ਼ਿਆਦਾ ਵਧੀਆ ਵਾ। ਹੁਣ ਜੇ ਆਪਾਂ ਗੱਲ ਕਰੀਏ ਗੌਰਮੈਂਟ ਜੋਬ ਵਾਲੇ ਤੇ ਪ੍ਰਾਈਵੇਟ ਜੋਬ ਵਾਲੇ, ਇਹਨਾਂ ਨੂੰ ਇਹ ਪਾਰਟ ਟਾਈਮ ਕਰ ਸਕਦੇ ਨੇ, ਪੈਸੇ ਉਹ ਵੀ ਕਮਾ ਸਕਦੇ ਨੇ, ਪੈਸੇ ਇਹ ਵੀ ਕਮਾ ਸਕਦੇ ਨੇ, ਬਟ ਇਹਨਾਂ ਨੂੰ ਪਾਰਟ ਟਾਈਮ ਕਰਨਾ ਪਏਗਾ। ਜਿਹੜੇ ਜੋਬ ਕਰਦੇ ਨੇ ਇਹਨਾਂ ਨੂੰ 2 ਤੋਂ ਲੈ ਕੇ 3 ਘੰਟੇ। ਅਗਰ ਤੁਸੀਂ 2 ਤੋਂ 3 ਘੰਟੇ ਤੁਸੀਂ ਇਸ ਚੀਜ਼ ਤੇ ਤੁਸੀਂ ਦੇ ਦਿੰਦੇ ਹੋ ਨਾ, ਤਾਂ ਤੁਸੀਂ ਮੰਨ ਕੇ ਚੱਲੋ ਮਹੀਨੇ ਦੇ ਤੁਸੀਂ ਘੱਟੋ ਘੱਟ ਤੁਸੀਂ ਮੰਨ ਕੇ ਚੱਲੋ 1 ਲੱਖ ਰੁਪਈਆ, 1 ਲੱਖ ਰੁਪਈਆ ਤੁਸੀਂ ਕਮਾ ਸਕਦੇ ਹੋ ਸਿਰਫ 2 ਤੋਂ 3 ਘੰਟੇ ਕੰਮ ਕਰਕੇ। ਤੁਸੀਂ ਨਾ ਕੋਈ ਵੀ ਕੰਮ ਕਰਦੇ ਹੋ, ਕੋਈ ਵੀ, ਤੁਸੀਂ ਨਾ ਚੁੱਪਚਾਪ ਆਪਣਾ ਇੱਕ YouTube channel ਬਣਾ ਲਓ, ਬਸ ਕੁਛ ਨਹੀਂ ਕਰਨਾ, YouTube channel ਬਣਾ ਲਓ। ਦੇਖੋ ਆਪਾਂ ਜੇ ਦੇਖੀਏ ਸਾਰੇ ਆਪਾਂ ਦੇਖੋ ਫੋਨ ਯੂਜ਼ ਕਰਦੇ ਹੀ ਆ ਨਾ, ਫੋਨ ਤਾਂ ਆਪਾਂ ਚਲਾਉਂਦੇ ਹੀ ਚਲਾਉਂਦੇ ਹਾਂ ਸਾਰੇ। ਇਹਦੇ ਵਾਸਤੇ ਇਹ ਨਹੀਂ ਹੈਗਾ ਤੁਹਾਨੂੰ ਕੰਪਿਊਟਰ ਲੈਣਾ ਪੈਣਾ ਜਾਂ ਤੁਹਾਨੂੰ ਮਤਲਬ ਵੀ ਕੋਈ ਹੋਰ ਲੈਪਟਾਪ ਲੈਣਾ ਪੈਣਾ, ਕੁਛ ਵੀ ਨਹੀਂ। ਤੁਹਾਡੇ ਕੋਲ ਸਿਰਫ ਐਂਡਰੋਇਡ ਫੋਨ ਅੱਜ ਦੀ ਡੇਟ ਦੇ ਵਿੱਚ ਨਾ ਹਰੇਕ ਦੇ ਕੋਲ ਆ, ਹਰੇਕ ਦੇ ਕੋਲ, ਚਾਹੇ ਉਹ 5000 ਦੀ ਨੌਕਰੀ ਕਰਦਾ, ਚਾਹੇ 7000 ਦੀ, ਜਾਂ ਫਿਰ ਉਹ ਵਿਹਲਾ ਜਮੀ, ਉਹਦੇ ਕੋਲ ਵੀ ਟੋਪ ਦਾ ਵਧੀਆ ਐਂਡਰੋਇਡ ਫੋਨ ਹੈਗਾ ਹੀ ਹੈਗਾ ਵਾ।
ਤੁਸੀਂ ਆਪਣਾ ਫੋਨ ਦੇ ਉੱਤੇ ਤੁਸੀਂ YouTube channel ਬਣਾ ਲੈਣਾ। ਇਹਦੇ ਵਿੱਚ ਆਪਾਂ ਇਨਵੈਸਟਮੈਂਟ ਕੁਛ ਵੀ ਨਹੀਂ ਕਰਨੀ ਹੈਗੀ। ਤੁਸੀਂ ਦੇਖੋ, ਅਗਰ ਤੁਸੀਂ HOUSE WIFE ਹੋ, ਪਹਿਲਾਂ ਤੁਸੀਂ ਇਹ ਦੇਖੋ ਤੁਹਾਡੇ ਅੰਦਰ ਟੈਲੈਂਟ ਕੀ ਆ, ਵੀ ਤੁਹਾਡੇ ਅੰਦਰ ਕੀ ਚੀਜ਼ ਟੈਲੈਂਟ ਜਿਹਦੇ ਵਾਸਤੇ ਤੁਸੀਂ ਲੌਂਗ ਟਾਈਮ ਤੁਸੀਂ ਕੰਮ ਕਰ ਸਕਦੇ ਹੋ। ਜਿਹੜੇ HOUSE WIFE ਨੇ ਉਹ ਕੁਕਿੰਗ ਬਹੁਤ ਵਧੀਆ ਕਰ ਲੈਂਦੀਆਂ ਨੇ, ਜਾਂ ਫਿਰ ਮਤਲਬ ਵੀ ਵਲੋਗ ਬਹੁਤ ਸੋਹਣੇ ਬਣਾ ਲੈਂਦੇ ਨੇ, ਜਾਂ ਕਢਾਈ ਸਿਲਾਈ ਇੱਕ ਵਧੀਆ ਕਰ ਲੈਂਦੇ। ਕਈ ਮੇਰੀਆਂ ਭੈਣਾਂ ਇਹੋ ਜਿਹੀਆਂ ਹੈਗੀਆਂ ਨੇ ਜਿਹੜੇ ਸੂਟ ਸੀ ਲੈਂਦੀਆਂ ਨੇ, ਹੈ ਨਾ। ਬਹੁਤ ਇੱਦਾਂ ਦੇ ਕੰਮ ਹੈਗੇ ਨੇ ਜਿਹੜੇ ਉਹ ਕਰ ਲੈਂਦੇ ਨੇ। ਤੁਸੀਂ ਬਸ ਕੀ ਕਰਨਾ, ਆਪਣੇ ਫੋਨ ਤੋਂ ਸਿਰਫ ਵੀਡੀਓ ਬਣਾਉਣੀ ਹੈ, ਵੀਡੀਓ ਬਣਾ ਕੇ ਉਹਨੂੰ ਐਡਿਟ ਕਰਨਾ। ਵੀਡੀਓ ਨੂੰ ਐਡਿਟ ਕਿਵੇਂ ਕਰਨਾ ਵਾ, ਉਹਦੇ 'ਤੇ ਮੈਂ ਆਲਰੇਡੀ ਇੱਕ ਵੀਡੀਓ ਬਣਾਈ ਹੋਈ ਆ। ਤੁਸੀਂ ਮੇਰੇ ਚੈਨਲ 'ਤੇ ਜਾ ਕੇ ਵੀਡੀਓ ਐਡਿਟ ਕਿੱਦਾਂ ਕਰੀਦੀ ਆ ਉਹ ਦੇਖ ਲਓ। ਤੁਸੀਂ ਮੋਬਾਈਲ 'ਤੇ ਹੀ ਵੀਡੀਓ ਨੂੰ ਸ਼ੂਟ ਕਰਨਾ, ਮੋਬਾਈਲ 'ਤੇ ਹੀ ਵੀਡੀਓ ਨੂੰ ਐਡਿਟ ਕਰਨਾ ਅਤੇ YouTube channel 'ਤੇ ਤੁਸੀਂ ਅਪਲੋਡ ਕਰ ਦੇਣੀ ਆ। ਅਤੇ ਜਿਹੜੇ STUDENT ਨੇ, STUDENT ਲਈ ਤਾਂ ਬਹੁਤ ਵਧੀਆ ਵਾ, ਉਹ ਪੜ੍ਹਾਈ ਦੇ ਨਾਲ ਨਾਲ ਆਪਣਾ ਖਰਚਾ ਵੀ ਚਲਾ ਸਕਦੇ ਨੇ, ਖਰਚਾ ਚਲਾ ਕੇ ਉਹਨਾਂ ਨੂੰ ਪੈਸੇ ਬਚ ਵੀ ਜਾਣੇ ਆ। ਮੇਰੀ ਨਿਗਾਹ ਦੇ ਵਿੱਚ ਨਾ ਬਹੁਤ ਸਾਰੇ ਇਹੋ ਜਿਹੇ ਲੋਕ ਹੈਗੇ ਨੇ ਜਿਹੜੇ ਮਤਲਬ ਵੀ STUDENT ਨੇ, ਜਿਹੜੇ ਮਤਲਬ ਵੀ ਸਟੱਡੀ ਦੇ ਨਾਲ ਨਾਲ ਇਹ ਕੰਮ ਕਰੀ ਜਾਂਦੇ ਨੇ YouTube Facebook ਦੇ ਉੱਤੇ, ਅਤੇ ਮਹੀਨੇ ਦੇ ਲੱਖਾਂ ਰੁਪਏ ਕਮਾ ਰਹੇ ਨੇ। ਕਿਉਂਕਿ ਜਦੋਂ ਮੈਂ ਲਵਲੀ ਯੂਨੀਵਰਸਿਟੀ ਦੇ ਵਿੱਚ ਸੀਗਾ ਨਾ, ਤਾਂ ਮੇਰੇ ਨਾਲ ਬਹੁਤ ਸਾਰੇ ਸਾਊਥ ਦੇ ਮੁੰਡੇ ਕੁੜੀਆਂ ਇਹੋ ਜਿਹੇ ਸੀਗੇ ਜਿਹੜੇ ਮਤਲਬ YouTube channel ਚਲਾਉਂਦੇ ਸੀਗੇ, ਉੱਥੋਂ ਉਹ ਬਹੁਤ ਵਧੀਆ ਪੈਸੇ ਉਹ ਕਮਾਉਂਦੇ ਸੀਗੇ। ਤੁਸੀਂ ਇਹ ਦੇਖ ਲਓ, ਲਵਲੀ ਯੂਨੀਵਰਸਿਟੀ ਦੇ ਵਿੱਚ ਪੜ੍ਹਨ ਲਈ ਬਹੁਤ ਸਾਨੂੰ ਪੈਸੇ ਦੀ ਲੋੜ ਹੁੰਦੀ ਆ, ਤੇ ਨਾਲ ਨਾਲ ਆਪਣੀ ਵੀ ਉਹ ਇਨਕਮ ਕਰੀ ਜਾਂਦੇ ਆ। ਸੋ ਇਸ ਕਰਕੇ ਤੁਸੀਂ ਵੀ ਪੈਸਾ ਕਮਾ ਸਕਦੇ ਹੋ, ਬਹੁਤ ਸੌਖਾ ਕੰਮ ਹੈ। ਇਹਦੇ ਵਾਸਤੇ ਦੇਖੋ ਕੁਆਲੀਫਿਕੇਸ਼ਨ ਦੀ ਵੀ ਲੋੜ ਹੈਗੀ। ਜੇ ਆਪਾਂ ਦੇਖੀਏ, ਮੰਨ ਕੇ ਚੱਲੋ ਤੁਸੀਂ IAS ਦਾ ਪੇਪਰ ਦੇਣਾ, ਤੁਸੀਂ IAS ਦਾ ਪੇਪਰ ਦੇਣਾ, PCS ਦਾ ਪੇਪਰ ਦੇਣਾ, PCS ਦਾ ਪੇਪਰ ਦੇਤਾ, ਠੀਕ ਆ। ਜਾਂ ਮੰਨ ਕੇ ਚੱਲੋ ਤੁਸੀਂ ਪੁਲਿਸ ਦਾ ਪੇਪਰ ਦੇਣਾ, ਮੰਨ ਕੇ ਚੱਲੀਏ ਤੁਸੀਂ ਕੋਈ ਵੀ ਗੌਰਮੈਂਟ ਜੋਬ ਲੈਣੀ ਆ, ਇਹਦੇ ਲਈ ਨਾ ਗੌਰਮੈਂਟ ਨੇ ਇੱਕ ਕ੍ਰਾਈਟੇਰੀਆ ਰੱਖਿਆ ਹੋਇਆ ਵਾ, ਗ੍ਰੈਜੂਏਸ਼ਨ ਯਾਨੀ ਕਿ BA, BA, MA, double MA, double MA, ਯਾਨੀ ਕਿ ਤੁਸੀਂ ਇਹ ਪਾਸ ਹੋਣੇ ਚਾਹੀਦੇ ਹੋ, ਘੱਟੋ ਘੱਟ 12ਵੀਂ ਤਾਂ ਪਾਸ ਹੋਣੇ ਚਾਹੀਦੇ ਹੋ ਨਾ ਤੁਸੀਂ, ਤਾਂ ਤੁਹਾਨੂੰ ਪੈਸੇ ਮਿਲਣਗੇ। ਅਤੇ ਇਹਦੇ ਵਿੱਚ ਜਿਹੜੀ ਸੈਲਰੀ ਆ ਉਹ ਵੀ ਫਿਕਸ ਆ। ਜੇ ਮੰਨ ਕੇ ਚੱਲੋ ਤੁਸੀਂ ਉਦਾਹਰਨ ਦੇ ਤੌਰ 'ਤੇ ਵੀ ਆਪਾਂ ਮੰਨ ਲੈਂਦੇ ਹਾਂ, ਮੰਨ ਕੇ ਚੱਲੋ ਤੁਸੀਂ PCS ਦੇ ਵਿੱਚ ਭਰਤੀ ਹੋ ਗਏ, ਤਾਂ ਤੁਹਾਨੂੰ ਮੰਨ ਕੇ ਚੱਲੋ 70 ਤੋਂ ਲੈ ਕੇ 80,000 ਤਨਖਾਹ ਮਿਲੇਗੀ। ਬਟ ਇਹਦੇ ਲਈ ਤੁਹਾਡੇ ਕੋਲ ਕੁਆਲੀਫਿਕੇਸ਼ਨ ਵੀ ਚਾਹੀਦੀ ਆ। ਪਰ ਇਹਦੇ YouTube ਵਾਸਤੇ ਤੁਹਾਨੂੰ ਕੋਈ ਕੁਆਲੀਫਿਕੇਸ਼ਨ ਨਹੀਂ ਚਾਹੀਦੀ, ਤੁਹਾਨੂੰ ਕੁਛ ਵੀ ਨਹੀਂ ਹੋਣਾ ਚਾਹੀਦਾ। ਚਾਹੇ ਤੁਸੀਂ ਵਿਹਲੇ ਹੋ ਜਾਂ ਤੁਸੀਂ ਅਨਪੜ੍ਹ ਹੋ ਨਾ ਜਮੀ, ਤੁਸੀਂ ਤਾਂ ਵੀ ਕੰਮ ਕਰ ਸਕਦੇ ਹੋ। ਅਤੇ ਇਹ ਤੋਂ ਜਿਹੜੀ ਇਨਕਮ ਆ YouTube ਤੋਂ, ਜੇ ਆਪਾਂ ਇਨਕਮ ਦੀ ਗੱਲ ਕਰੀਏ, ਘੱਟੋ ਘੱਟ ਮੈਂ ਕਹਿ ਰਿਹਾ 50,000, 50,000 ਤੋਂ ਸ਼ੁਰੂਆਤ ਹੁੰਦੀ ਹੈ ਮਹੀਨੇ ਦੀ, ਅਤੇ ਉਸ ਤੋਂ ਵਧਣ ਦੀ ਕੋਈ ਲਿਮਿਟ ਨਹੀਂ ਹੈਗੀ। ਵਧਣ 1 ਲੱਖ, 2 ਲੱਖ, 3 ਲੱਖ, 4 ਲੱਖ, 5 ਲੱਖ, 10 ਲੱਖ। ਮੈਂ ਇਹੋ ਜਿਹੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਅਤੇ ਹੁਣ ਵੀ ਮੇਰੇ ਨਾਲ ਦੇ ਬੰਦੇ ਹੈਗੇ ਨੇ ਜਿਹੜੇ ਮੈਨੂੰ ਜਾਣਦੇ ਨੇ ਸਾਊਥ ਦੇ, ਉਹ ਮਹੀਨੇ ਦੇ 10-10 ਲੱਖ ਰੁਪਈਆ ਕਮਾ ਰਹੇ ਨੇ। ਇੱਕ ਮੇਰਾ ਫਰੈਂਡ ਆ YouTube ਦਾ, ਉਹਦੇ 6-7 ਮਿਲੀਅਨ ਉਹਦੇ ਸਬਸਕ੍ਰਾਈਬਰ ਨੇ, ਅਤੇ ਉਹਦੀ ਪਿਛਲੇ ਮਹੀਨੇ ਦੀ ਕਮਾਈ ਆਈ ਆ ਜਨਵਰੀ ਦੀ, 19,96,000 ਸਿਰਫ ਇੱਕ ਮਹੀਨੇ ਦੀ। 19,96,000 ਬਹੁਤ ਵੱਡੀ ਰਕਮ ਹੁੰਦੀ ਆ ਸਿਰਫ ਇੱਕ ਮਹੀਨੇ ਦੀ। ਦੇਖੋ, ਜੇ ਤੁਸੀਂ ਜੋਬ ਲੱਗਦੇ ਹੋ, ਜੋਬ ਵਾਸਤੇ ਪਹਿਲਾਂ ਤੁਹਾਨੂੰ ਕੁਆਲੀਫਿਕੇਸ਼ਨ ਚਾਹੀਦੀ ਆ, ਡਬਲ MA, MA ਜਾਂ ਗ੍ਰੈਜੂਏਸ਼ਨ, ਤੇ ਉਹਦੇ ਵਾਸਤੇ ਤੁਹਾਡੀ ਫਿਕਸ ਸੈਲਰੀ ਆ 80,000 ਰੁਪਇਆ ਤੁਹਾਨੂੰ ਮਿਲਣਾ ਹੀ ਮਿਲਣਾ, ਉਹ ਤੋਂ ਵੱਧ ਨਹੀਂ ਸਕਦੀ ਹੈਗੀ, ਠੀਕ ਆ, ਤੇ ਨਾ ਘੱਟ ਸਕਦੀ। ਬਟ ਜੇ ਤੁਸੀਂ ਇੱਥੇ ਤੁਸੀਂ ਕੰਮ ਕਰਦੇ ਹੋ YouTube ਤੇ, 50,000 ਰੁਪਇਆ ਤਾਂ ਦੇਖੋ ਤੁਹਾਡੀ ਘੱਟ ਆਏਗੀ ਆਏਗੀ, ਤੇ 50,000 ਤੋਂ ਵੀ ਘੱਟ ਆ ਸਕਦੀ ਹੈ, 30-40,000 ਰੁਪਇਆ, ਯਾਨੀ ਕਿ ਆਏਗੀ ਜ਼ਰੂਰ। ਬਟ ਜਿੱਦਾਂ ਜਿੱਦਾਂ ਤੁਸੀਂ ਕੰਮ ਕਰੀ ਜਾਓਗੇ, ਤੁਹਾਡਾ ਜਿਹੜਾ YouTube ਦਾ ਜਿਹੜਾ ਉਹ ਆ ਸਬਸਕ੍ਰਾਈਬਰ ਆ ਵਧੀ ਜਾਣਗੇ, ਤਾਂ ਤੁਸੀਂ ਮੰਨ ਕੇ ਚਲੋ 1 ਲੱਖ, 2 ਲੱਖ, 3 ਲੱਖ, 5 ਲੱਖ, 7 ਲੱਖ ਰੁਪਇਆ ਵੀ ਤੁਸੀਂ ਮਹੀਨੇ ਦਾ ਤੁਸੀਂ ਕਮਾ ਸਕਦੇ ਹੋ। ਜਦੋਂ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰਦੇ ਤੁਸੀਂ ਕਹੋਗੇ ਯਾਰ ਅਸੀਂ ਜੋਬ ਨੂੰ ਕੀ ਕਰਨਾ, ਅਸੀਂ ਇੱਥੇ ਹੀ ਕੰਮ ਕਰਦੇ ਹਾਂ, ਠੀਕ ਹੈ ਨਾ। ਸੋ ਦੇਖੋ, ਅਗਰ ਤੁਸੀਂ HOUSE WIFE ਹੋ, ਤੁਸੀਂ ਬਹੁਤ ਇਹੋ ਜਿਹੇ ਟੋਪਿਕ ਹੈਗੇ ਨੇ, ਜੇ ਤੁਹਾਨੂੰ ਟੋਪਿਕ ਨਹੀਂ ਪਤਾ ਹੈਗਾ ਵੀ ਅਸੀਂ ਕਿਸ ਟੋਪਿਕ 'ਤੇ ਕੰਮ ਕਰਿਓ, ਉਹਦੀ ਟੈਨਸ਼ਨ ਨਾ ਲਓ, ਤੁਹਾਡਾ ਛੋਟਾ ਭਰਾ ਬੈਠਾ ਵਾ, ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਦੱਸੂਗਾ ਕਿ ਤੁਸੀਂ ਕਿਸ ਕਿਸ ਟੋਪਿਕ 'ਤੇ ਤੁਸੀਂ ਕੰਮ ਕਰ ਸਕਦੇ ਹੋ। ਜੇ ਅਨਪੜ੍ਹ ਹੋ ਤਾਂ ਵੀ ਟੈਨਸ਼ਨ ਨਾ ਲਓ, ਉਹਦੇ ਵਾਸਤੇ ਵੀ ਤੁਹਾਡਾ ਛੋਟਾ ਭਰਾ ਬੈਠਾ ਵਾ, ਤੁਹਾਨੂੰ ਉਹ ਵੀ ਪੂਰੀ ਡਿਟੇਲ ਦੇ ਵਿੱਚ ਸਿਖਾਵਾਂਗਾ। ਸੋ ਇਹ ਆ ਵੀ ਤੁਸੀਂ ਇੱਕ ਵਾਰੀ ਕੰਮ ਤਾਂ ਸ਼ੁਰੂ ਕਰੋ, ਸਿਖਾਉਣ ਵਾਸਤੇ ਤੁਹਾਡਾ ਭਰਾ ਬੈਠਾ, ਤੁਸੀਂ ਇੱਕ ਵਾਰੀ ਕੰਮ ਸ਼ੁਰੂ ਕਰ ਦਿਓ। ਅਗਰ ਤੁਸੀਂ ਪ੍ਰਾਈਵੇਟ ਜੋਬ ਕਰਦੇ ਹੋ ਜਾਂ ਫਿਰ ਗੌਰਮੈਂਟ ਜੋਬ ਕਰਦੇ ਹੋ, ਤੁਸੀਂ ਸਿਰਫ 2-3 ਘੰਟੇ ਦੇਣੇ ਆ। 2-3 ਘੰਟੇ ਤਾਂ ਮੈਂ ਜ਼ਿਆਦਾ ਕਿਹਾ ਵਾ, ਬਟ ਤੁਸੀਂ ਇਹ 1 ਘੰਟਾ ਜਾਂ 2 ਘੰਟੇ ਵੀ ਦੇ ਦਿੰਦੇ ਹੋ ਨਾ ਤਾਂ ਬਹੁਤ ਆ। ਜੇ HOUSE WIFE ਹੋ, STUDENT ਹੋ, ਤੁਸੀਂ ਜ਼ਿਆਦਾ ਟਾਈਮ ਦੇ ਸਕਦੇ ਹੋ, ਤਾਂ ਤੁਸੀਂ ਮਹੀਨੇ ਦੇ ਬਹੁਤ ਵਧੀਆ ਤੁਸੀਂ ਪੈਸੇ ਕਮਾ ਸਕਦੇ ਹੋ। ਕਿਹੜੇ ਕਿਹੜੇ ਟੋਪਿਕ 'ਤੇ ਕੰਮ ਕਰਨਾ, ਕਿਵੇਂ ਕਿਵੇਂ ਕੰਮ ਕਰਨਾ ਵਾ, ਉਹ 'ਤੇ ਮੈਂ ਆਲਰੇਡੀ ਵੀਡੀਓ ਬਣਾਈਆਂ ਹੋਈਆਂ ਨੇ, ਆਪਣੇ ਮੇਰੇ ਚੈਨਲ 'ਤੇ ਜਾ ਕੇ ਦੇਖੋ ਤੁਸੀਂ, ਮੈਂ ਇਸੇ ਟੋਪਿਕ 'ਤੇ ਵੀਡੀਓ ਬਣਾਈਆਂ ਹੋਈਆਂ ਨੇ ਵੀ ਤੁਸੀਂ ਕਿਸ ਕਿਸ ਟੋਪਿਕ 'ਤੇ ਤੁਸੀਂ ਕੰਮ ਕਰਕੇ YouTube, Facebook ਤੋਂ ਤੁਸੀਂ ਮਹੀਨੇ ਦੇ ਬਹੁਤ ਹੀ ਜ਼ਿਆਦਾ ਵਧੀਆ ਤੁਸੀਂ ਪੈਸੇ ਕਮਾ ਸਕਦੇ ਹੋ। ਸੋ ਇਸ ਕਰਕੇ ਤੁਸੀਂ ਨਾ ਬਸ ਇੱਕ ਵਾਰੀ ਪਲੀਜ਼ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ। ਉੱਦਾਂ ਵੀ ਜੇ ਆਪਾਂ ਦੇਖੀਏ ਫੋਨ ਆਪਾਂ ਚਲਾਉਂਦੇ ਹੀ ਆ ਨਾ, ਜਦੋਂ ਆਪਾਂ ਸਵੇਰੇ, ਤੁਸੀਂ ਇਹ ਦੱਸੋ, ਜਦੋਂ ਤੁਸੀਂ ਸੌਂਦੇ ਹੋ, ਸੌਣ ਲੱਗੇ ਸਭ ਤੋਂ ਪਹਿਲਾਂ ਤੁਸੀਂ ਕਿਹਨੂੰ ਦੇਖਦੇ ਹੋ? ਆਪਣੇ ਮੋਬਾਈਲ ਫੋਨ ਨੂੰ, ਟਾਈਮ ਕਿੰਨਾ ਹੋ ਗਿਆ ਜਾਂ ਕਿਸੇ ਦਾ ਮੈਸੇਜ ਤੇ ਨਹੀਂ ਆਇਆ, ਫੋਨ ਦੇਖ ਕੇ ਤੁਸੀਂ ਸੌਂਦੇ ਹੋ। ਤੇ ਜਦੋਂ ਤੁਸੀਂ ਉੱਠਦੇ ਹੋ, ਉੱਠਣ ਸਾਰ ਕਿਹੜੀ ਚੀਜ਼ ਦੇਖਦੇ ਹੋ? Mobile phone. Mobile phone ਹੀ ਦੇਖਦੇ ਹੋ ਵੀ ਮੋਬਾਈਲ ਫੋਨ 'ਤੇ ਟਾਈਮ ਕਿੰਨਾ ਹੋ ਗਿਆ, ਕਿਹਦਾ ਕਿਸੇ ਦਾ ਕੋਈ ਮੈਸੇਜ ਤੇ ਨਹੀਂ ਆਇਆ, ਇਹੀ ਚੀਜ਼ ਦੇਖਦੇ ਹੋ ਸੌਣ ਲੱਗੇ ਵੀ ਤੇ ਉੱਠਣ ਵੇਲੇ ਵੀ। ਤੇ ਉੱਦਾਂ ਵੀ ਵਿੱਚ ਨੂੰ ਆਪਾਂ ਫੋਨ ਯੂਜ਼ ਕਰੀ ਜਾਂਦੇ ਕਰੀ ਜਾਂਦੇ, ਗੰਦ ਮੰਦ ਦੇਖੀ ਜਾਂਦੇ, ਲੋਕਾਂ ਦੀਆਂ ਰੀਲਾਂ ਦੇਖੀ ਜਾਂਦੇ ਆ। ਲੋਕ ਤਾਂ ਦੇਖੋ ਪੈਸੇ ਕਮਾ ਰਹੇ ਨੇ ਰੀਲਾਂ ਪਾ ਪਾ ਕੇ, ਤੁਸੀਂ ਕੀ ਕਰਦੇ ਪਏ ਹੋ? ਤੁਸੀਂ ਥੋੜ੍ਹੀ ਪੈਸੇ ਕਮਾ ਰਹੇ ਹੋ। ਤੁਸੀਂ ਵੀ ਕੰਮ ਕਰੋ, ਬਹੁਤ ਵਧੀਆ ਕੰਮ ਆ ਇਹ, ਤੁਸੀਂ ਇੱਕ ਵਾਰੀ ਸ਼ੁਰੂ ਤਾਂ ਕਰੋ, ਤੁਹਾਨੂੰ ਇੰਨੀ ਕਮਾਈ ਹੋਊਗੀ, ਇੰਨੀ ਕਮਾਈ ਹੋਊਗੀ ਨਾ, ਤੁਸੀਂ ਕਦੇ ਸੋਚ ਵੀ ਨਹੀਂ ਸਕਦੇ ਹੈਗੇ। ਜੋ ਤੁਸੀਂ ਚਾਹੁੰਦੇ ਹੋ, ਜੋ ਤੁਸੀਂ ਹਾਸਲ ਕਰਨਾ ਚਾਹੁੰਦੇ ਹੋ ਆਪਣੀ ਜ਼ਿੰਦਗੀ ਦੇ ਵਿੱਚ, ਤੁਸੀਂ ਉਹ ਚੀਜ਼ ਹਾਸਲ ਕਰ ਸਕਦੇ ਹੋ ਸਿਰਫ YouTube ਤੋਂ। ਸੋ ਪਲੀਜ਼ ਮੇਰੇ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਪਲੀਜ਼ ਤੁਸੀਂ ਜ਼ਿਆਦਾ ਸਮਾਂ ਆਪਣਾ ਖਰਾਬ ਨਾ ਕਰੋ। ਅਗਰ ਤੁਹਾਡੇ ਅੰਦਰ ਟੈਲੈਂਟ ਹੈਗਾ ਤਾਂ ਬਹੁਤ ਵਧੀਆ, ਅਗਰ ਤੁਹਾਡੇ ਅੰਦਰ ਟੈਲੈਂਟ ਨਹੀਂ ਹੈਗਾ ਨਾ ਤਾਂ ਵੀ ਕੋਈ ਟੈਨਸ਼ਨ ਨਾ ਲਓ, ਤੁਹਾਡਾ ਛੋਟਾ ਭਰਾ ਬੈਠਾ, ਤੁਹਾਨੂੰ ਹਰ ਇੱਕ ਚੀਜ਼ ਤੋਂ, ਕੱਲੀ ਕੱਲੀ ਚੀਜ਼ ਤੋਂ ਤੁਹਾਨੂੰ ਗਾਈਡ ਕਰੂੰਗਾ ਮੈਂ। ਬਸ ਮੇਰੀ ਤੁਹਾਨੂੰ ਸਾਰਿਆਂ ਨੂੰ ਇੱਕ ਬੇਨਤੀ ਹੈ ਕਿ ਪਲੀਜ਼ ਤੁਸੀਂ ਕੰਮ ਸ਼ੁਰੂ ਕਰ ਦਿਓ, ਕੰਮ ਸ਼ੁਰੂ ਕਰ ਦਿਓ, ਤੁਸੀਂ ਵਿਹਲੇ ਨਾ ਬੈਠੋ। ਕਹਿੰਦੇ ਲੰਘਿਆ ਸਮਾਂ ਕਦੇ ਵਾਪਸ ਨਹੀਂ ਆਉਂਦਾ ਹੈਗਾ। ਜੇ ਆਹ ਸਮਾਂ ਲੰਘ ਗਿਆ ਨਾ, ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਪਛਤਾਉਣਾ ਵਾ।
ਫਿਰ ਤੁਸੀਂ ਕਹਿਣਾ ਵੀ ਯਾਰ ਅਸੀਂ ਜੇ ਕਿਤੇ Saroay ਸਾਹਿਬ ਦੀ ਗੱਲ ਮੰਨ ਲੈਂਦੇ ਤਾਂ ਅੱਜ ਅਸੀਂ ਵੀ ਲੱਖਪਤੀ ਹੋਣਾ ਸੀ। ਸੋ ਪਲੀਜ਼ ਆਉਣ ਵਾਲੇ ਸਮੇਂ ਦੇ ਵਿੱਚ 2026 ਦੇ ਵਿੱਚ ਤੁਸੀਂ ਦੇਖਿਓ ਸਾਰਾ ਕੰਮ ਆਨਲਾਈਨ ਹੀ ਹੋ ਜਾਣਾ, ਲੋਕਾਂ ਨੇ ਬਹੁਤ ਪੈਸੇ ਕਮਾਉਣੇ ਸ਼ੁਰੂ ਕਰ ਦੇਣੇ ਆ ਤੇ ਸਕਿੱਲ ਤੁਸੀਂ ਹੁਣੇ ਸਿੱਖ ਲਓ। ਸੋ ਲੇਟ ਨਾ ਹੋਵੋ। ਕਹਿੰਦੇ ਆ ਵੀ ਕੱਲ੍ਹ ਕਰੇ ਸੋ ਆਜ ਕਰ, ਆਜ ਕਰੇ ਸੋ ਅਭੀ ਕਰ। ਸੋ ਕੱਲ੍ਹ ਕਰਨ ਦੀ ਬਜਾਏ ਤੂੰ ਅੱਜ ਕਰ, ਜਿਹੜਾ ਅੱਜ ਕਰਨਾ ਹੁਣੇ ਕਰ। ਫੋਨ ਤੁਹਾਡੇ ਸਾਰਿਆਂ ਕੋਲ ਹੈਗੇ ਆ, ਕਿਸ ਟੌਪਿਕ 'ਤੇ ਕੰਮ ਕਰਨਾ ਉਸ 'ਤੇ ਮੈਂ ਆਲਰੇਡੀ ਵੀਡੀਓ ਬਣਾਈਆਂ ਹੋਈਆਂ ਨੇ। ਪਲੀਜ਼ ਮੇਰੇ ਚੈਨਲ 'ਤੇ ਜਾਓ, ਜਾ ਕੇ ਵਾਚ ਕਰੋ ਤੇ ਤੁਸੀਂ ਵੀ ਕੰਮ ਕਰੋ ਤੇ ਤੁਸੀਂ ਵੀ ਬਹੁਤ ਹੀ ਜ਼ਿਆਦਾ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ ਜੀ। ਸੋ ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਸਵਾਲ ਹੈਗਾ ਕੋਈ ਵੀ, ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ 'ਤੇ ਫੋਲੋ ਕਰਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜੀ, ਜਾਂ ਫਿਰ ਤੁਸੀਂ ਇਸ ਵੀਡੀਓ ਦੇ ਥੱਲੇ ਤੁਸੀਂ ਕਮੈਂਟ ਕਰ ਦਿਓ, ਤੁਹਾਡਾ ਰਿਪਲਾਈ ਮੈਂ 100% ਕਰਾਂਗਾ ਜੀ। ਸੋ ਵੀਡੀਓ ਨੂੰ ਖਤਮ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਸਾਰਿਆਂ ਨਾਲ ਇੱਕ ਗੱਲ ਸਾਂਝੀ ਕਰਨੀ ਚਾਹੁੰਦਾ ਜੀ। 24 ਮਾਰਚ ਨੂੰ ਪਟਿਆਲੇ ਸ਼ਹਿਰ ਦੇ ਵਿੱਚ ਮੈਂ ਇੱਕ ਆਪਣੀ ਲਾਈਵ ਵਰਕਸ਼ਾਪ ਆ ਜਿਹੜੀ ਪ੍ਰੈਕਟੀਕਲ ਵਰਕਸ਼ਾਪ ਸ਼ੁਰੂ ਕਰਨ ਜਾ ਰਿਹਾ, ਜਿਹਦੇ ਵਿੱਚ ਮੈਂ ਤੁਹਾਨੂੰ ਨਾ ਚਾਰ ਚੀਜ਼ਾਂ ਸਿਖਾਊਂਗਾ। ਨੰਬਰ 1 ਤੇ ਵੀਡੀਓ ਨੂੰ ਸ਼ੂਟ ਕਿਵੇਂ ਕਰਨਾ ਆਪਣੇ ਮੋਬਾਈਲ ਫੋਨ ਤੋਂ, ਨੰਬਰ 2 ਵੀਡੀਓ ਨੂੰ ਐਡਿਟ ਕਿਵੇਂ ਕਰਨਾ, ਨੰਬਰ 3 ਤੇ ਆਪਣੇ ਫੋਨ ਦੇ ਵਿੱਚ ਤੁਸੀਂ ਥੰਬਨੇਲ ਕਿਵੇਂ ਬਣਾਉਣਾ, ਨੰਬਰ 4 ਤੇ ਵੀਡੀਓ ਨੂੰ ਤੁਸੀਂ YouTube, Facebook, Instagram ਤੇ ਕਿਵੇਂ ਅਪਲੋਡ ਕਰਨਾ ਵਾ, ਜਿਹਦੇ ਨਾਲ ਤੁਹਾਡਾ ਚੈਨਲ ਵਾਇਰਲ ਹੋ ਜੇ ਤੇ ਤੁਸੀਂ ਮਹੀਨੇ ਦੇ ਤੁਸੀਂ ਬਹੁਤ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦਿਓ। ਇਹ ਚੀਜ਼ਾਂ ਤਾਂ ਮੈਂ ਸਿਖਾਊਂਗਾ ਸਿਖਾਊਂਗਾ, ਇਸ ਤੋਂ ਬਿਨਾਂ ਵੀ ਤੁਹਾਨੂੰ ਹੋਰ ਬਹੁਤ ਸਾਰੀਆਂ ਚੀਜ਼ਾਂ ਦਾ ਮੈਂ ਬਾਰੇ ਦੱਸਾਂਗਾ ਜਿੱਥੋਂ ਤੁਸੀਂ ਬਹੁਤ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਸਕਦੇ ਹੋ ਜੀ। ਤਾਂ ਦੋਸਤੋ ਅਗਰ ਤੁਸੀਂ ਮੇਰੀ ਉਹ ਲਾਈਵ ਵਰਕਸ਼ਾਪ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਤੁਸੀਂ ਅੱਜ ਹੀ ਸਾਡੀ ਟੀਮ ਤੋਂ ਆਪਣੀ ਸੀਟ ਬੁੱਕ ਕਰਵਾ ਲਓ ਜੀ, ਕਿਉਂਕਿ 24 ਮਾਰਚ ਨੂੰ ਦਿਨ ਐਤਵਾਰ ਨੂੰ ਪਟਿਆਲੇ ਸ਼ਹਿਰ ਦੇ ਵਿੱਚ ਉਹ ਜਿਹੜੀ ਵਰਕਸ਼ਾਪ ਆ ਉਹ ਲੱਗੇਗੀ ਜੀ। ਸੋ ਦੋਸਤੋ ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਯਾਰ ਤੁਹਾਨੂੰ ਇਹ ਮੇਰੀ ਵੀਡੀਓ ਕਿੱਦਾਂ ਦੀ ਲੱਗੀ ਹੈ ਜੀ। ਸੋ ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ, ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।